ਲੈ ਮੈਂ ਆਖਿਆ ਮਹਾਂ ਦੇਖ ਆਵਾਂ ਖੇਤ ਵੀ, ਗੇੜਾ ਮਾਰ ਆਵਾਂ, ਕਈ ਦਿਨ ਹੋ ਗਏ ਜੀ ਮੈਨੂੰ ਤਾਂ। ਆ ਸਾਡੇ ਵਾਲੇ ਕਨੀਓਂ ਵੀ ਸਰੇ ਹੀ ਪਿਆ ਜਮਾਂ ਹੀ। ਵੀ ਤੂੰ ਕੋਈ ਭਾਈ ਬੰਦਾ ਚੱਜ ਦਾ ਰਲਾ ਲੈ ਇਹਨੂੰ, ਮਾੜਾ ਮੋਟਾ ਕੋਈ ਕੰਮ ਨੂੰ ਜਦੋਂ ਕਰਨ ਲੱਗ ਗਿਆ, ਤੂੰ ਜੀ ਲਾ ਕੇ ਕਰ। ਜੀਰੀ 'ਚ ਕੱਖ ਕਿੰਨੇ ਖੜੇ ਨੇ, ਨਾ ਤਾਂ ਕਦੇ ਆਪ ਆਇਆ, ਬਸ ਸਰਦਾਰ ਬਣ ਗਿਆ। ਕਹਿੰਦਾ ਮੈਂ ਤਾਂ ਕਹਿੰਦਾ ਨਿੱਕਾ ਮੋਟਾ ਜੀ ਰਲਾ ਲੂੰ, ਕਹਿੰਦਾ ਜਵਾਕ ਕੋਈ। ਲੈ ਜੀਰੀ 'ਚ ਕੱਖ ਖੜੇ ਨੇ ਦੇਸਾਂ ਦੇ, ਤੂੰ ਐਂ ਦੱਸ ਵੀ ਤੂੰ ਤੇਰਾ ਕੁਛ ਘਸਦਾ, ਤੂੰ ਲਿੱਸਾ ਹੋਵੇਂਗਾ ਕਿਸੇ ਪਾਸਿਓਂ? ਵੀ ਆਪ ਕੱਖ ਕੱਢ ਲੈ, ਮਾੜਾ ਮੋਟਾ ਹੱਥ ਫੇਰ ਦੇ, ਫਸਲ ਚੰਗੀ ਲੱਗਦੀ ਐ। ਅਕੇ ਮੈਂ ਤਾਂ ਕਹਿੰਦਾ ਸ਼ੁਰਲੀ ਰਲਾਉਂਗਾ। ਲੈ ਹੁਣ ਨੌ ਦੀ ਹੋਈ ਸ਼ੁਰਲੀ ਐ, ਐ ਨਹੀਂ ਪਤਾ ਉਹ ਸ਼ੁਰਲੀ ਉਹਦੀ ਮਿਸ ਹੀ ਹੋ ਜੇ। ਹੋ ਜੇ ਕੀ, ਹੋ ਹੀ ਗਈ। 15 ਦਿਨ ਹੋ ਗਏ, ਨਾ ਤਾਂ ਘਰੇ ਪਸ਼ੂਆਂ ਨੂੰ ਕੱਖ, ਨਾ ਉਰੇ ਖੇਤ ਗੇੜਾ ਮਾਰਨਾ। ਆਪ ਟੌਰ ਨਾਲ ਚੜ੍ਹਦਾ ਹੈ, ਕਦੇ ਕਿਸੇ ਦੇ ਮੋਟਰਸਾਈਕਲ ਤੇ ਚੜ੍ਹ ਗਿਆ, ਅੱਜ ਫਲਾਨੇ ਥਾਵੇਂ ਟੋਚਨ ਮੁਕਾਬਲਾ ਦੇਖ ਕੇ ਆਵਾਂਗੇ, ਫਲਾਨੇ ਥਾਵੇਂ ਕਬੱਡੀ ਦਾ ਟੂਰਨਾਮੈਂਟ ਹੈ। ਬਸ ਲਾ ਕੇ ਬੋਦੀਆਂ ਨੂੰ ਤੇਲ, ਐਂ ਪਤਾ ਲੱਗਦਾ ਵੀ ਉਹ ਲੰਘ ਗਿਆ। ਤੂੰ ਮਾੜਾ ਮੋਟਾ ਖੇਤ ਗੇੜਾ ਮਾਰ ਭਲਿਆ ਮਾਨਸਾ, ਬੰਦੇ ਨਾਲ ਹੀ ਖੇਤੀ ਹੈ। ਵੀ ਹੁਣ ਇਹ ਤੇ ਜੇ ਬੰਦੇ ਦਾ ਗੇੜਾ ਹੀ ਨਹੀਂ ਵੱਜੂ, ਫਿਰ ਮਗਰ ਖੇਤੀ ਦਾ ਕਿੱਥੇ ਸਰੂਗਾ ਭਲਾ? ਇਹ ਤਾਂ ਬੰਦਾ ਭਾਲਦੀ ਹੈ ਖੇਤੀ ਤਾਂ, ਫੇਰ ਤਾਂ ਕੁਛ ਬਣ ਜਾਂਦਾ ਹੈ, ਚਾਰ ਮਣ ਦਾਣੇ ਹੋ ਜਾਂਦੇ ਨੇ। ਕਹਿੰਦਾ ਦੇਖੀਂ ਸ਼ੁਰਲੀ ਰਲਾ ਲਈ, ਹੁਣ ਕੰਮ ਦੇਖੀਂ ਤੂੰ। ਕਿਹੜੀਆਂ ਸ਼ੁਰਲੀਆਂ, ਕਿਹੜੇ ਪੜਾਕੇ, ਵਿੱਚ ਹੀ ਮਿਸ ਹੋ ਗਏ ਸਾਰੇ, ਨਾ ਆਪ ਗੇੜਾ ਮਾਰਦਾ ਹੈ। 15 ਦਿਨ ਹੋ ਗਏ, ਕਹਿੰਦਾ ਵਿਆਹ ਦੇਖ ਕੇ ਆਉਣਾ, ਮੁੜ ਕੇ ਆਇਆ ਹੀ ਨਹੀਂ ਹੈਗਾ। ਇਹਨਾਂ ਦੇ ਸ਼ੁਰਲੀਆਂ ਛੱਪਿਆਂ ਦੇ, ਇਹਨਾਂ ਦੇ ਪੜਾਕਿਆਂ ਬੰਬਾਂ ਦੇ, ਇਹਨਾਂ ਦੇ ਵਿਆਹ ਵੀ ਇਹੋ ਜਿਹੇ ਹੁੰਦੇ ਨੇ। ਪਤਾ ਨਹੀਂ ਹੁਣ ਕਦੋਂ ਆਊਗਾ। ਉਹਦਾ ਗੱਲ ਤਾਂ ਉੱਥੇ ਹੀ ਆ, ਆਪ ਨੂੰ ਫੇਰ ਉਹੀ ਕੱਖ ਕੰਡਾ ਹੱਥ ਪੱਲਾ ਫੇਰ ਮਾਰਨਾ ਪੈ ਜਾਂਦਾ। ਜੇ ਹੁੰਦਾ ਹੈ ਤਾਂ ਇਹ ਨਹੀਂ ਪਤਾ ਡੰਗਰ ਪਸ਼ੂ ਨੂੰ ਕਿਹੜੇ ਨੂੰ, ਇਹ ਨਹੀਂ ਪਤਾ। ਕੱਲ੍ਹ ਸੱਜਰ ਸੂਈ ਮੈਂਸ ਤੀ, ਉਹ ਸਾਰਾ ਉਹਦਾ ਹੇਠ ਉੱਤਾ ਕਰਿਆ। ਜੇ ਉਹ ਹੁੰਦਾ ਮਨ ਕਰੇ ਪਹਿਲਾਂ ਹੀ ਇੱਕ 15-20 ਦਿਨ ਹੋ ਗਏ ਉਦੋਂ ਮੈਂਸ ਹੀ ਗਾਲਤੀ, ਸੱਜਰ ਸੂਈ ਨੂੰ ਹੀ ਨਵ੍ਹਾਤਾ ਲੈ, ਬੁਖਾਰ ਚੜ੍ਹ ਗਿਆ, ਉਹਦੇ ਬੋਤਲਾਂ ਬੂਤਲਾਂ ਲਵਾਉਣੀਆਂ ਪੈ ਗਈਆਂ। ਆਈਆਂ ਹੀ ਸ਼ੁਰਲੀਆਂ ਨੇ ਇਹਦੀਆਂ। ਕੰਮ ਕੋਈ ਆਪ ਵੀ ਨਹੀਂ ਇਹ ਚੱਜ ਦਾ ਕਰਦਾ, ਵੀ ਬੰਦਾ ਕੋਈ ਚੱਜ ਦਾ ਕੰਮ ਤਾਂ ਕਰ ਲੇ।
ਅੱਜ ਆਇਆ ਮੈਂ ਤਾਂ, ਆਹ ਦੇਖ ਲੈ, ਕੋਈ ਆਹ ਸਾਫ ਸਫਾਈਆ ਨਹੀਂ ਹੈਗਾ ਇੱਥੇ। ਮਾੜਾ ਮੋਟਾ ਤੂੰ ਤੜਕੇ ਗੇੜਾ ਮਾਰ, ਇਹਦਾ ਮਾੜਾ ਮੋਟਾ ਮਾਂਜਾ ਮਾਰ ਇੱਥੇ। ਬਾਣੀਏ ਨੇ ਆਪਦੀ ਦੁਕਾਨ ਦੀ ਸਫਾਈ ਕਰਦੇ ਨੇ ਪਹਿਲਾਂ ਜਾ ਕੇ, ਉਹਨੂੰ ਸਾਫ਼ ਕਰਦੇ ਨੇ, ਝਾੜੂ ਮਾਰਦੇ ਨੇ, ਧੂਫ ਜੋਤ ਦਿੰਦੇ ਨੇ ਉਹਨੂੰ, ਹੱਥ ਬੰਨ੍ਹਦੇ ਨੇ ਤੜਕੀ ਪਰਮਾਤਮਾ ਮੂਹਰੇ ਅਰਦਾਸ ਬੇਨਤੀ ਕਰਦੇ ਨੇ। ਹੁਣ ਆਪਣੀ ਤਾਂ ਇਹੀ ਦੁਕਾਨਦਾਰੀ ਹੈ, ਇਹੀ ਖੇਤੀ ਹੈ, ਇੱਥੋਂ ਹੀ ਘਰ ਚੱਲਣਾ ਹੈ। ਜਦੋਂ ਇੱਥੇ ਆ ਕੇ ਕੋਈ ਸਿਆਣੀ ਨਹੀਂ ਕੱਢੀ ਕਾਸੇ ਦੀ। ਉਹ ਦੇਣਗੇ ਦੁੱਧ ਰੋਜ਼ ਤੜਕੇ, ਮੋਟਰਸਾਈਕਲ ਤੇ ਪਾਰ ਜਾਂਦਾ ਹੈ। ਉਹ ਕਿਹੜਾ ਆਉਂਦਾ ਓਏ? ਮੈਨੂੰ ਐਂ ਲੱਗਦਾ ਵੀ ਉਹਦੀ ਸੁਰਲੀ ਹੋਈ ਆਉਂਦੀ ਹੈ। ਸਾਈਕਲ ਤਾਂ ਦੱਬੀ ਤੁਰਿਆ ਆਉਂਦਾ ਉਰਾਂ ਨੂੰ।
ਲੈ, 1000 ਰੁਪਏ ਦੀ ਹੋਰ ਲੋੜ ਪੈ ਗਈ। ਜਿਹੜਾ ਪਹਿਲਾਂ ਫੜਿਆ ਸੀ 5000 ਰੁਪਈਆ, ਉਹ ਤਾਂ ਸਾਰੇ ਵਿਆਹ 'ਚ ਚੱਲ ਗਏ। ਚੱਲ, ਲਾਉਣੇ ਆ ਕੋਈ ਸਕੀਮ। ਸ਼ੁਰਲੀ ਕਹਿੰਦੇ ਨੇ ਮੈਨੂੰ, ਸ਼ੁਰਲੀ।
ਲੱਗਦਾ ਤਾਂ ਸ਼ੁਰਲੀ ਉਹੀ ਆ, ਉਹ ਸ਼ੁਰਲੀ ਵੀ ਆ ਗਿਆ, ਅੱਜ ਆ ਗਿਆ ਇਹ।
ਓ ਸਤਿ ਸ੍ਰੀ ਅਕਾਲ ਤਾਇਆ।
ਉਹ ਦੇਖੀ, ਉਹ ਦੇਖੀ, ਵਿੱਚ ਮਾਰਿਆ ਤੀ ਸਾਈਕਲ। ਕਿੱਧਰੋਂ ਆਇਆ ਤੂੰ ਹੁਣ?
ਮੈਂ ਤਾਂ ਸਿੱਧਾ ਹੀ ਆ ਗਿਆ ਤਾਇਆ।
ਸਿੱਧਾ ਕਿੱਧਰ?
ਹੋਰ?
ਘਰੇ ਨਹੀਂ ਜਾ ਕੇ ਆਇਆ ਤੂੰ?
ਨਾ।
ਹਾਂ।
ਮੈਂ ਕਦੋਂ ਗਿਆ ਘਰੇ?
ਉਹ ਮਾੜਾ ਜਿਹਾ ਘਰ ਕਨੀ ਦੀ ਹੋ ਆਉਂਦਾ, ਕੈ ਦਿਨ ਹੋ ਗਏ ਤੈਨੂੰ ਗਏ ਨੂੰ?
ਉਹ ਮੈਂ ਤਾਂ ਫਿਰ ਸਿੱਧਾ ਹੀ ਆ ਗਿਆ, ਮੈਂ ਕਿਹਾ ਲੇਟ ਜੇ ਹੋਈ ਜਾਂਦੇ ਆ।
ਨਾ ਹੁਣ ਕਿਹੜਾ ਫਿਰ ਤੂੰ ਸਦੇਹਾ ਆ ਗਿਆ ਲੇਟ ਨੂੰ? 11 ਵੱਜੇ ਪਏ ਨੇ। ਮੈਂ ਤਾਂ ਅੱਜ ਮਾਰਿਆ ਗੇੜਾ ਇੱਥੇ, ਆਹ ਦੇਖ ਲੈ, ਸਾਰੇ ਤਾਂ ਇਹ ਚੋਂ ਕੱਖ ਫੜਨੇ ਰਹਿੰਦੇ ਨੇ। ਬੁਰਾ ਲੱਗਦਾ ਖੇਤ ਚ ਐ ਹੱਥ ਅਗਲਾ ਕਹਿੰਦਾ, ਦੂਜੇ ਦੇ ਦੇਖ ਲੈ, ਸਾਰੇ ਗਵਾਂਢੀਆਂ ਦੇ ਸਾਫ਼ ਪਈ ਆ ਜੀਰੀ। ਹੱਥ ਮਾਰਨ ਕਨੀਓ ਬੁਰਾ ਲੱਗਦਾ ਹੈ। ਕਿੰਨੇ ਵਿੱਚ ਆ ਪੇਡੇ ਜੇ ਦੂਜੇ ਨੇ ਸੌਂਫ ਸੱਲੇ ਜੇ ਦੇ। ਇਹੋ ਜਿਹਾ ਉਹ ਹੈ। ਉਹ ਗਾਹਾਂ ਕਹਿੰਦਾ, ਮੈਂ ਉਹਨੂੰ ਆਖਿਆ, ਮੈਂ ਤੂੰ ਚੱਜ ਦਾ ਬੰਦਾ ਰਲਾ ਲੈ ਓਏ।
ਅੱਛਾ।
ਉਹ ਕਹਿੰਦਾ ਮੈਂ ਤਾਂ ਸ਼ੁਰਲੀ ਰਲਾਉਣੀ ਐ। ਆਹ ਦੇਖ ਲੈ, ਸ਼ੁਰਲੀ ਮਿਸ ਹੋਈ ਬੈਠੀ ਐ। ਤੈਨੂੰ 15 ਦਿਨ ਹੋ ਗਏ, ਹੈਗੀ ਐ ਮਾੜੀ ਮੋਟੀ ਸੰਗ ਤੈਨੂੰ? ਉੱਥੇ ਜਾ ਕੇ ਬਹਿ ਗਿਆ। ਤੁਹਾਡੇ ਇਹੇ ਜਿਹੇ ਹੁੰਦੇ ਨੇ ਵਿਆਹ ਤੁਹਾਡੇ। ਤੈਨੂੰ ਪਤਾ ਕੈ ਦਿਨ ਹੋ ਗਏ?
ਕਾਏ ਦਿਨ ਹੋ ਗਏ ਤਾਇਆ?
ਅੱਜ 15ਵਾਂ ਦਿਨ ਹੈ, 2 ਹਫ਼ਤੇ ਹੋ ਗਏ ਤੈਨੂੰ ਗਏ ਨੂੰ।
ਚਲ ਫਿਰ ਤਾਇਆ, ਫਿਰ ਵਿਆਹ 'ਚ ਤਾਂ ਲੱਗ ਹੀ ਜਾਂਦਾ ਇੰਨਾ ਟਾਈਮ।
ਲੱਗ ਜਾਂਦਾ ਹੈ। ਆ ਅਸੀਂ ਦੇਖ ਲੈ 3 ਦਿਨਾਂ 'ਚ ਵਿਆਹ ਨਿਮੇੜ ਦਿੰਨੇ ਆ। ਪਤਾ ਨਹੀਂ ਕਿਹੇ ਜਿਹੇ ਵਿਆਹ ਨੇ ਤੁਹਾਡੇ। 15 ਦਿਨਾਂ ਦਾ ਗਿਆ ਤੂੰ, ਹਲੇ ਵਿਆਹ ਚੱਲੀ ਵੀ ਜਾਂਦਾ ਉਦੋਂ ਦਾ।
ਹਾਲੇ ਤਾਂ ਤਾਇਆ ਮੈਂ ਅੱਧ ਵਿਚਾਲੇ ਹੀ ਛੱਡ ਕੇ ਆਇਆ।
ਆਹੋ, ਅੱਧ ਵਿਚਾਲੇ ਉੱਥੇ। ਤੂੰ ਹੁਣ ਐਂ ਕਰ।
ਕੀ?
ਹੁਣ ਤੂੰ ਨਿਮੇੜ ਕੇ ਆ ਗਿਆ ਕੰਮ, ਤੂੰ ਐਂ ਕਰ ਹੁਣ।
ਹਾਂ।
ਐਦਾਂ ਚੱਕ ਦਾਤੀ, ਜਿਹੜੇ ਆ ਫੜੇ ਜਾਂਦੇ ਨੇ ਵਿੱਚ ਦੀ ਕੇ ਲੱਗਦਾ ਘੰਟਾ, ਉਹ ਫੜ ਚਾਰ ਡਾਲ।
ਨਮੇੜ ਕੰਮ ਚੱਕ। ਉਹਨੂੰ ਮੈਂ 20 ਵਾਰੀ ਕਹਿਤਾ, ਮੈਂ ਕਿਹਾ ਉਹ ਤੂੰ ਖੇਤ ਗੇੜਾ ਮਾਰ ਲਿਆ ਕਰ, ਜੇ ਕੋਈ ਉਹ ਗਿਆ ਹੋਇਆ, ਚੱਲ ਵਿਆਹ ਦੇਖਣ ਗਿਆ ਹੋਇਆ।
ਹਾਂ।
ਤੂੰ ਆਪ ਫੜ ਲੈ, ਹੁਣ ਤਾਂ ਕਿੱਦਾਂ ਦਾ ਆਪ ਫੜ ਲੈਂਦਾ। ਆ ਕਿਸੇ ਦੀ ਜੀਰੀ ਚ ਹੈਗੇ ਨੇ ਕੱਖ? ਸਾਫ਼ ਪਈਆਂ ਨੇ ਜੀਰੀਆਂ, ਕਿੰਨੀਆਂ ਸੋਹਣੀਆਂ ਲੱਗਦੀਆਂ ਨੇ। ਆ ਦੋ ਤਿੰਨ ਕੁ ਪੇਡਿਆਂ ਨਾਲ ਹੀ ਬੁਰੀ ਲੱਗੀ ਜਾਂਦੀ ਆ ਆਪਣੀ ਜੀਰੀ। ਤੂੰ ਹੁਣ ਚੱਕ ਦਾਤੀ, ਇਹਦੇ ਵਿੱਚ ਦੇ ਗੇੜਾ, ਨਮੇੜ ਕੰਮ।
ਯਾਰ, ਮੈਂ ਉਰੇ ਲੈਣ ਤਾਂ 1000 ਰੁਪਿਆ ਆਇਆ ਸੀ ਵੀ ਕੋਈ ਸਕੀਮ ਬਣਾ ਕੇ 1000 ਰੁਪਿਆ ਲੈ ਕੇ ਆਵਾਂਗੇ। ਤਾਏ ਨੇ ਤਾਂ ਮੈਨੂੰ 100 ਕੰਮ ਗਿਣਿਆ ਤੇ। ਇਹ ਤਾਂ ਮੈਨੂੰ ਐਂ ਲੱਗਦਾ ਹੈ ਨਾ ਵੀ ਸਕੀਮ ਪੁੱਠੀ ਚੱਲ ਗਈ।